ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਜੋ ਬੁਝਾਰਤ ਪੁੱਛੀ ਸੀ, ਇੱਕ ਦੁਕਾਨਦਾਰ ਨੇ ਕਿਹਾ ਸੌ ਰੁਪਏ ਵਿੱਚ ਸਾਰਾ ਪਰਿਵਾਰ ਪੂਰੀ ਜ਼ਿੰਦਗੀ ਬੈਠ ਕੇ ਖਾਏਗਾ। ਦੱਸੋ ਦੁਕਾਨਦਾਰ ਕੀ ਵੇਚ ਰਿਹਾ ਸੀ? ਇਸ ਦਾ ਸਹੀ ਜਵਾਬ ਸੀ ਚਟਾਈ, ਜਿਸ ਤੇ ਬੈਠ ਕੇ ਪੂਰਾ ਟੱਬਰ ਖਾ ਸਕਦਾ ਹੈ। ਚਲੋ ਵਧਦੇ ਹਾਂ ਅੱਜ ਦੀ ਪਹਿਲੀ ਬੁਝਾਰਤ ਵੱਲ। ਜਿੰਨਾ ਤੁਸੀਂ ਉਸ ਵਿੱਚੋਂ ਕੱਢੋਗੇ, ਉਨਾ ਹੀ ਉਹ ਵੱਧਦਾ ਜਾਵੇਗਾ। ਇੱਕ ਵਾਰੀ ਫਿਰ ਸੁਣੋ ਦੋਸਤੋ, ਜਿੰਨਾ ਤੁਸੀਂ ਉਸ ਵਿੱਚੋਂ ਕੱਢੋਗੇ, ਉਨਾ ਹੀ ਉਹ ਵੱਧਦਾ ਜਾਵੇਗਾ। ਦੱਸੋ ਦੱਸੋ ਦੋਸਤੋ, ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਖੱਡਾ। ਅਗਲੀ ਬੁਝਾਰਤ। ਪੀਲਾ ਪੀਲਾ ਢਿੱਲਾ ਢਿੱਲਾ, ਚੀਰ ਦਿੱਤਾ ਗਿੱਲਾ ਗਿੱਲਾ, ਅੰਦਰ ਬਾਹਰ ਹੈ ਚਮਕੀਲਾ, ਸਭ ਨੂੰ ਭਾਉਂਦਾ ਬੜਾ ਰਸੀਲਾ। ਇੱਕ ਵਾਰੀ ਫਿਰ ਸੁਣੋ ਦੋਸਤੋ, ਪੀਲਾ ਪੀਲਾ ਢਿੱਲਾ ਢਿੱਲਾ, ਚੀਰ ਦਿੱਤਾ ਗਿੱਲਾ ਗਿੱਲਾ, ਅੰਦਰ ਬਾਹਰ ਹੈ ਚਮਕੀਲਾ, ਸਭ ਨੂੰ ਭਾਉਂਦਾ ਬੜਾ ਰਸੀਲਾ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਅੰਬ। ਅਗਲੀ ਬੁਝਾਰਤ। ਜਿੰਨਾ ਅੱਗੇ ਵਧੋਗੇ, ਉਨਾ ਹੀ ਪਿੱਛੇ ਛੱਡਦੇ ਜਾਓਗੇ। ਦੱਸੋ ਕੀ? ਇੱਕ ਵਾਰੀ ਫਿਰ ਸੁਣੋ ਦੋਸਤੋ, ਜਿੰਨਾ ਅੱਗੇ ਵਧੋਗੇ, ਉਨਾ ਹੀ ਪਿੱਛੇ ਛੱਡਦੇ ਜਾਓਗੇ। ਦੱਸੋ ਕੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਕਦਮ। ਅਗਲੀ ਬੁਝਾਰਤ। ਉਹ ਕਿਹੜਾ ਫਲ ਹੈ ਜਿਸ ਨੂੰ ਉਲਟਾ ਕਰਨ ਤੇ ਲੜਕੀ ਦਾ ਨਾਮ ਬਣ ਜਾਂਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜਾ ਫਲ ਹੈ ਜਿਸ ਨੂੰ ਉਲਟਾ ਕਰਨ ਤੇ ਲੜਕੀ ਦਾ ਨਾਮ ਬਣ ਜਾਂਦਾ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਇਸ ਦਾ ਸਹੀ ਜਵਾਬ ਹੈ ਜੀ ਖੀਰਾ, ਯਾਨੀ ਰਾਖੀ। ਅਗਲੀ ਬੁਝਾਰਤ। ਉਹ ਕਿਹੜਾ ਫਲ ਹੈ ਜਿਸ ਦਾ ਰਸ ਸਬਜ਼ੀ, ਪਾਣੀ, ਸਲਾਦ ਕਿਸੇ ਵਿੱਚ ਵੀ ਪਾ ਦਿੱਤਾ ਜਾਂਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜਾ ਫਲ ਹੈ ਜਿਸ ਦਾ ਰਸ ਸਬਜ਼ੀ, ਪਾਣੀ, ਸਲਾਦ ਕਿਸੇ ਵਿੱਚ ਵੀ ਪਾ ਦਿੱਤਾ ਜਾਂਦਾ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਨਿੰਬੂ। ਅਗਲੀ ਬੁਝਾਰਤ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਭਾਰਤ ਵਿੱਚ ਕਿਤੇ ਵੀ ਲੈ ਜਾਓ, ਪਰ ਉਸ ਦੀ ਕੀਮਤ ਨਹੀਂ ਬਦਲੇਗੀ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਭਾਰਤ ਵਿੱਚ ਕਿਤੇ ਵੀ ਲੈ ਜਾਓ, ਪਰ ਉਸ ਦੀ ਕੀਮਤ ਨਹੀਂ ਬਦਲੇਗੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪੈਸਾ। ਅਗਲੀ ਬੁਝਾਰਤ।
ਇੱਦਾਂ ਦਾ ਕਿਹੜਾ ਟੇਬਲ ਹੈ ਜਿਸ 'ਤੇ ਪੈਰ ਨਹੀਂ ਹੁੰਦੇ ਹਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦਾ ਕਿਹੜਾ ਟੇਬਲ ਹੈ ਜਿਸ 'ਤੇ ਪੈਰ ਨਹੀਂ ਹੁੰਦੇ ਹਨ? ਦੱਸੋ ਦੱਸੋ ਦੋਸਤੋ ਇਸ ਦਾ ਸਹੀ ਜਵਾਬ। ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਟਾਈਮ ਟੇਬਲ। ਅਗਲੀ ਬੁਝਾਰਤ, ਇੱਦਾਂ ਦਾ ਕੀ ਹੈ ਜਿਸ ਨੂੰ ਲੜਕੀਆਂ ਪਸੰਦ ਕਰਦੀਆਂ ਹਨ ਅਤੇ ਲੜਕੇ ਦੂਰ ਭੱਜਦੇ ਹਨ? ਦੱਸੋ ਦੱਸੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਲੜਕੀਆਂ ਤਾਂ ਪਸੰਦ ਕਰਦੀਆਂ ਹਨ ਪਰ ਲੜਕੇ ਦੂਰ ਭੱਜਦੇ ਹਨ? ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੋਣਾ ਹੈ। ਦੱਸੋ ਦੱਸੋ ਦੋਸਤੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸ਼ੋਪਿੰਗ, ਜੋ ਲੜਕੀਆਂ ਤਾਂ ਕਰਨ ਨੂੰ ਭੱਜਦੀਆਂ ਹਨ ਪਰ ਲੜਕੇ ਉੱਤੋਂ ਖਿਸਕ ਜਾਂਦੇ ਹਨ। ਅਗਲੀ ਬੁਝਾਰਤ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਦਾ ਪਰਛਾਵਾਂ ਨਹੀਂ ਹੁੰਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਦਾ ਪਰਛਾਵਾਂ ਨਹੀਂ ਹੁੰਦਾ ਹੈ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਸੜਕ। ਅਗਲੀ ਬੁਝਾਰਤ, ਇੱਦਾਂ ਦਾ ਕੀ ਹੈ ਜੋ ਲੜਕੀਆਂ ਦੇ ਲੰਬੇ ਅਤੇ ਲੜਕਿਆਂ ਦੇ ਛੋਟੇ ਹੁੰਦੇ ਹਨ? ਦੱਸੋ ਦੱਸੋ ਦੋਸਤੋ, ਇੱਦਾਂ ਦਾ ਕੀ ਹੈ ਜੋ ਲੜਕੀਆਂ ਦੇ ਲੰਬੇ ਅਤੇ ਲੜਕਿਆਂ ਦੇ ਛੋਟੇ ਹੁੰਦੇ ਹਨ? ਜ਼ਿਆਦਾਤਰ ਤਾਂ ਪਤਾ ਹੀ ਹੋਣਾ ਹੈ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਵਾਲ, ਜੋ ਜ਼ਿਆਦਾਤਰ ਲੜਕੀਆਂ ਦੇ ਲੰਬੇ ਹੁੰਦੇ ਹਨ। ਅਗਲੀ ਬੁਝਾਰਤ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਸਮੁੰਦਰ ਵਿੱਚ ਪੈਦਾ ਹੁੰਦੀ ਹੈ ਅਤੇ ਤੁਹਾਡੇ ਘਰ ਵਿੱਚ ਰਹਿੰਦੀ ਹੈ? ਦੱਸੋ ਦੱਸੋ ਦੋਸਤੋ। ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਦੇਣਾ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।